ਹਾਂਜੀ, ਨਮਸਤੇ ਜੀ ਦੋਸਤੋ। ਅੱਜ ਮੈਂ ਇੱਕ ਮਰੂਨ ਕਲਰ ਦਾ ਬਹੁਤ ਪਿਆਰਾ ਜਿਹਾ ਮੈਕਰਮ ਦਾ ਕੀ ਚੇਨ ਬਣਾਇਆ ਹੈ। ਮੈਂ ਰੋਜ਼ ਕੁਛ ਨਾ ਕੁਛ ਛੋਟਾ ਜਿਹਾ ਕਰਾਫਟ ਬਣਾਉਂਦੀ ਰਹਿੰਦੀ ਹਾਂ, ਕਿਉਂਕਿ ਮੈਨੂੰ ਇਹ ਬਣਾਉਣਾ ਚੰਗਾ ਲੱਗਦਾ ਹੈ ਅਤੇ ਮੇਰਾ ਮਨ ਕਰਦਾ ਹੈ ਰੋਜ਼ ਤੁਹਾਡੇ ਨਾਲ ਗੱਲਾਂ ਕਰਨ ਦਾ। ਤਾਂ ਅੱਜ ਇੱਕ ਕ੍ਰੀਏਟਿਵ ਵਰਕ ਕੀਤਾ ਅਤੇ ਕੁਛ ਕੁ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੂੰਗੀ, ਜਿਹਦੇ ਨਾਲ ਮੈਂ ਵੀ ਪ੍ਰਸੰਨ ਹੋਵਾਂ ਅਤੇ ਤੁਸੀਂ ਵੀ ਪ੍ਰਸੰਨ ਹੋਵੋ। ਦੇਖੋ, ਇਹ ਛੋਟਾ ਜਿਹਾ ਕੀ ਚੇਨ ਹੈ, ਪਰ ਇਹਦੇ ਨਾਲ ਮੇਰੀ ਰੋਜ਼ਾਨਾ ਦੀ ਮਿਹਨਤ, ਮੇਰਾ ਪਿਆਰ ਅਤੇ ਮੇਰਾ ਟਾਈਮ ਪਾਸ ਹੋ ਜਾਂਦਾ ਹੈ। ਜਦੋਂ ਅਸੀਂ ਆਪਣੀ ਮਿਹਨਤ ਨਾਲ ਕੁਛ ਬਣਾਉਂਦੇ ਹਾਂ ਨਾ, ਚਾਹੇ ਪੇਂਟਿੰਗ ਹੋਵੇ, ਨਿਟਿੰਗ ਹੋਵੇ ਜਾਂ ਜਿਵੇਂ ਮੈਂ ਮੈਕਰਮ ਦਾ ਸੂਤ ਦਾ ਡਿਜ਼ਾਈਨ ਬਣਾਇਆ, ਸਾਡਾ ਸਟਰੈਸ ਘੱਟ ਜਾਂਦਾ ਹੈ। ਸਟਰੈਸ ਘੱਟ ਹੁੰਦਾ ਅਤੇ ਅੰਦਰ ਦੀ ਜਿਹੜੀ ਹੈਗੀ ਹੈ ਸਾਡੀ ਨਾ ਘਬਰਾਹਟ, ਉਹ ਵੀ ਹਲਕੀ ਹੋ ਜਾਂਦੀ ਹੈ। ਅਤੇ ਅੱਜ ਦੀ ਛੋਟੀ ਜਿਹੀ ਗੱਲ ਮੈਂ ਤੁਹਾਡੇ ਨਾਲ ਇਹ ਕਰਨਾ ਚਾਹੂੰਗੀ ਕਿ ਜ਼ਿੰਦਗੀ ਵਿੱਚ ਪਰਫੈਕਟ ਚੀਜ਼ ਕੁਛ ਨਹੀਂ ਹੁੰਦੀ। ਪਰਫੈਕਟ ਚੀਜ਼ ਦੀ ਵੇਟ ਨਾ ਕਰੋ। ਜੋ ਵੀ ਹੱਥ ਵਿੱਚ ਹੈ, ਉਸ ਨੂੰ ਪਿਆਰ ਨਾਲ ਆਪਦਾ ਬੈਸਟ ਦਿਓ, ਬੈਸਟ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਪਰਫੈਕਟ ਹੋ ਜੂ, ਦੇਖੀ ਜਾਊ। ਰੋਜ਼ ਥੋੜ੍ਹਾ ਜਿਹਾ ਸਿੱਖਣਾ, ਸਿਖਾਉਣਾ ਅਤੇ ਥੋੜ੍ਹਾ ਜਿਹਾ ਕੋਈ ਕੁਛ ਬਣਾਉਣਾ, ਇਹੀ ਸਲੋਅ ਸਲੋਅ ਲਾਈਫ ਨੂੰ ਚੰਗੀ ਡਾਇਰੈਕਸ਼ਨ 'ਚ ਲੈ ਜਾਂਦਾ ਹੈ। ਜੇ ਤੁਸੀਂ ਵੀ ਕਦੇ ਉਦਾਸ ਮਹਿਸੂਸ ਕਰਦੇ ਹੋ ਜਾਂ TV 'ਤੇ ਜਾਂ ਫੋਨ 'ਤੇ ਸਕਰੋਲ ਕਰਦੇ ਰਹਿੰਦੇ ਹੋ, ਸਾਰਾ ਦਿਨ ਖਰਾਬ ਕਰਦੇ ਹੋ, ਤਾਂ ਕੋਈ ਸਿੰਪਲ ਜਿਹਾ ਕਰਾਫਟ ਸ਼ੁਰੂ ਕਰ ਲਓ ਜਾਂ ਕੁਛ ਵੀ ਬਣਾਉਣਾ ਸ਼ੁਰੂ ਕਰੋ। ਕ੍ਰੀਏਸ਼ਨ, ਕੁਛ ਵੀ ਕ੍ਰੀਏਟ ਸ਼ੁਰੂ ਤੁਸੀਂ ਕਰੋਗੇ ਨਾ ਕਰਨਾ, ਕਿਵੇਂ ਤੁਹਾਡਾ ਸਟਰੈਸ ਜਿਹੜਾ ਘੱਟਦਾ ਹੈ। ਅਤੇ ਜੇ ਤੁਸੀਂ ਵੀ ਕਦੇ ਮਤਲਬ ਕੋਈ ਚੀਜ਼ ਬਣਾਓ ਤਾਂ ਉਸਨੂੰ ਸ਼ੇਅਰ ਕਰੋ ਦੋਸਤਾਂ ਨਾਲ, ਜਿਵੇਂ ਮੈਂ YouTube 'ਤੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹ ਇੱਕ ਛੋਟਾ ਜਿਹਾ ਸਟੈਪ ਨਾ ਮਨ 'ਚ ਇੱਕ ਚੇਂਜ ਲੈ ਕੇ ਆਊਗਾ, ਬਹੁਤ ਪੋਜ਼ੀਟਿਵ ਚੇਂਜ ਲੈ ਕੇ ਆਊਗਾ। ਅਤੇ ਹੁਣ ਜਿਵੇਂ ਮੈਂ ਰਿਟਾਇਰਮੈਂਟ ਤੋਂ ਬਾਅਦ ਵੀ ਇਹੀ ਸਿੱਖਿਆ ਅਤੇ ਹਰ ਰੋਜ਼ ਕੁਛ ਨਾ ਕੁਛ ਸਿੱਖਣਾ ਬਣਾਉਣਾ ਅਤੇ ਸੋਚਾਂ, ਜੋ ਕੁਛ ਸੋਚਦੀ ਹਾਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਹੈ ਨਾ। ਅਤੇ ਕ੍ਰੀਏਟਿਵ ਰਹਿਣ ਨਾਲ ਨਾ ਹੌਸਲਾ ਵੱਧਦਾ। ਜਿੰਨਾ ਟਾਈਮ ਅਸੀਂ ਫਿਕਰ ਕਰਨ 'ਤੇ ਲਗਾਉਂਦੇ ਹਾਂ, ਜੇ ਉਹੀ ਥੋੜ੍ਹਾ ਜਿਹਾ ਟਾਈਮ ਅਸੀਂ ਕੰਮ ਕਾਜ ਵਿੱਚ, ਸ਼ੌਂਕ ਪੂਰਾ ਕਰਨ 'ਚ, ਦੇਖੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸਾਨੂੰ ਥੋੜ੍ਹਾ ਬਹੁਤ ਖਰਚ ਵੀ ਕਰਨਾ ਪੈਂਦਾ ਅਤੇ ਘੱਟ ਪੈਸਿਆਂ ਨਾਲ ਵੀ ਅਸੀਂ ਸ਼ੌਂਕ ਪੂਰੇ ਕਰ ਸਕਦੇ ਹਾਂ। ਉਹ ਤਾਂ ਸਾਡੇ ਆਪਦੇ ਆਪਦੇ 'ਤੇ ਡਿਪੈਂਡ ਕਰਦਾ ਵੀ ਅਸੀਂ ਕਿੰਨੇ ਕੁ ਮਹਿੰਗੇ ਸ਼ੌਂਕ ਪਾਲੇ ਹੋਏ ਆ। ਜੇ ਤੁਹਾਨੂੰ ਵੀ ਇਹ ਛੋਟੀਆਂ ਜਿਹੀਆਂ ਮੇਰੀਆਂ ਗੱਲਾਂ ਜਾਂ ਡਿਜ਼ਾਈਨ ਚੰਗਾ ਲੱਗਿਆ ਹੋਵੇ ਤਾਂ ਤੁਸੀਂ ਇਸ ਵੀਡੀਓ ਨੂੰ ਪਸੰਦ ਕਰ ਸਕਦੇ ਹੋ, ਲਾਈਕ ਵੀ ਕਰ ਸਕਦੇ ਹੋ ਅਤੇ ਕਿਸੇ ਨਾਲ ਸ਼ੇਅਰ ਵੀ ਕਰ ਸਕਦੇ ਹੋ। ਕਮੈਂਟ ਵਿੱਚ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਰੋਜ਼ ਕੀ ਛੋਟਾ ਛੋਟਾ ਇਹੋ ਜਿਹਾ ਕੰਮ ਕੀਤਾ, ਕਿਹੜੀ ਇਹੋ ਜਿਹੀ ਚੀਜ਼ ਕ੍ਰੀਏਟ ਕੀਤੀ ਹੈ, ਕੁਕਿੰਗ ਦੀ, ਕੋਈ ਗਾਰਡਨਿੰਗ ਦੀ, ਕੋਈ ਨੀਟਿੰਗ ਦੀ, ਜਾਂ ਸਿਰਫ ਆਪਣਾ ਡਾਇਰੀ ਲਿਖਣ ਦੀ, ਕੋਈ ਵੀ ਕੰਮ ਤੁਸੀਂ ਕਰਦੇ ਹੋ ਉਸ ਨੂੰ ਮੇਰੇ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨੈਕਸਟ ਵੀਡੀਓ ਵਿੱਚ ਫਿਰ ਹੋਰ ਵੀ ਅਸੀਂ ਸਿੰਪਲ ਸਿੰਪਲ ਜਿਹਾ ਕੋਈ ਕਰਾਫਟ ਲੈ ਕੇ, ਪਿਆਰੀ ਪਿਆਰੀਆਂ ਗੱਲਾਂ ਲੈ ਕੇ ਫਿਰ ਮੈਂ ਤੁਹਾਨੂੰ ਮਿਲਦੀ ਰਹੂੰਗੀ। ਬਹੁਤ ਬਹੁਤ ਧੰਨਵਾਦ। अगर आप की चेन बनाना सीखना चाहते हो तो लिखना, मैं आपको सिखाऊंगी। ਬਹੁਤ ਸਾਰਾ ਪਿਆਰ ਔਰ ਆਸ਼ੀਰਵਾਦ। ਹਾਂਜੀ ਫਰੈਂਡਸ, ਇਹ ਇਕੱਲੀ ਕੀ ਚੇਨ ਹੀ ਨਹੀਂ ਹੈ, ਇਹ ਇੱਕ ਪੂਰਾ ਬੈਲਟ ਹੈ। ਅਸੀਂ ਡਰੈਸਿਸ ਦੇ ਉੱਪਰ ਲਗਾ ਸਕਦੇ ਹਾਂ ਇਸ ਡਿਜ਼ਾਈਨ ਨਾਲ ਬਣਾ ਕੇ। ਪਰਦਿਆਂ ਨੂੰ ਇਕੱਠਾ ਕਰਨ ਵਾਸਤੇ ਅਸੀਂ ਜੋ ਬੈਲਟ ਜਿਹੀ ਲਗਾਉਂਦੇ ਹਾਂ, ਅਤੇ ਇਹ ਡਿਜ਼ਾਈਨ ਨੂੰ ਅਸੀਂ ਕਿਤੇ ਵੀ ਵਰਤ ਸਕਦੇ ਹਾਂ। ਕੁਛ ਵੀ ਅਸੀਂ ਲੇਸ ਬਣਾਉਣੀ ਹੈ।